ਵੀ ਮੇਰਾ ਇੱਕ ਮਹੀਨਾ ਕੰਮ ਚੱਲਣ ਦੇ ਦੇ ਬਠਿੰਡੇ ਦੇ ਵਿੱਚ। ਉਹ ਘੱਟੋ ਘੱਟ ਉਹਨੇ ਕਈ ਸੌ ਕਰੋੜ ਦੀ ਠੱਗੀ ਮਾਰੀ ਸੀ। ਕਹਿੰਦਾ ਵੀ ਨਵੀਂ Fortuner ਗੱਡੀ ਲੈ ਲੈ, ਜਿੰਨਾ ਮਰਜ਼ੀ ਕੁਛ ਲੈ ਲੈ, ਵੀ ਕਹਿੰਦਾ ਮੇਰੇ ਕੋਲੇ ਆਹ ਵੀਜ਼ੇ ਮੈਂ ਸਾਰੇ ਜਾਲੀ ਲਾਈ ਉਹਨਾਂ ਨੂੰ ਦੱਸਤਾ ਸੀ। ਕਹਿੰਦਾ ਮੈਂ ਇੰਨਾ ਪੈਸਾ ਇਕੱਠਾ ਕਰਦਾ, ਕਹਿੰਦਾ ਵੀ ਮੇਰਾ ਇੱਕ ਮਹੀਨਾ ਕੰਮ ਚੱਲਣ ਦੇ ਦੇ, ਕਹਿੰਦਾ ਮੈਂ ਘੱਟੋ ਘੱਟ ਦੋ ਸੌ ਦੋ ਸੌ ਕਰੋੜ ਰੁਪਇਆ ਛਾਪਣਾ, ਦੋ ਦੋ ਸੌ ਕਰੋੜ ਰੁਪਇਆ। ਕਿ ਮੈਨੂੰ ਇਹ ਸਭ ਤੋਂ ਵੱਡਾ ਮੁੱਦਾ ਲੱਗਦਾ ਹੈ ਪੰਜਾਬ ਦਾ, ਸਭ ਤੋਂ ਵੱਡਾ ਮੁੱਦਾ। ਇੱਕ ਤਾਂ ਨਸ਼ਾ ਤੇ ਦੂਜਾ ਪ੍ਰਵਾਸ। ਨਸ਼ੇ ਤੋਂ ਵੀ ਵੱਡਾ ਮੁੱਦਾ ਹੈ ਐਡੀ ਵੱਡੀ ਜਿਹੜੀ ਪੰਜਾਬ ਦੀ ਲੁੱਟ ਹੋਈ ਹੈ ਕਿ ਜਿਹੜਾ ਕਿ ਤੇਰਾ ਭਰਾ ਅੱਜ ਤੱਕ ਵਿਕਿਆ ਨਹੀਂ।
ਇੰਨੇ ਲੰਮੇ ਸਮੇਂ ਤੋਂ ਬਾਅਦ ਦਿਲਜੀਤ ਨੇ ਆਪਣੀ ਫਿਲਮ ਦੇ ਵਿੱਚ ਤੁਹਾਡਾ ਜ਼ਿਕਰ ਕੀਤਾ ਹੈ। ਸਭ ਤੋਂ ਪਹਿਲਾਂ ਇਹ ਦੱਸੋ, ਕਿੰਨੇ ਕੁ ਸਮੇਂ ਦਾ ਸੰਘਰਸ਼ ਹੈ ਇਹ?
ਹੂੰ ਇਹਨਾਂ ਇਹ ਨਾ ਘੱਟੋ ਘੱਟ ਬਾਈ ਜੀ ਸਾਢੇ ਤਿੰਨ ਸਾਢੇ ਤਿੰਨ ਚਾਰ ਸਾਲ ਹੋਣ ਹੋਣ ਵਾਲੇ ਨੇਗੇ ਇਸ ਆਪਾਂ ਨੂੰ ਮੁੱਦੇ ਤੇ ਬੋਲਦਿਆਂ ਨੂੰ। ਇਹ ਮੁੱਦਾ ਮੈਨੂੰ ਇਹ ਚੀਜ਼ ਲੱਗ ਰਹੀ ਹੈ ਜਿਹੜੀ ਕਿ ਅੱਜ ਤੱਕ ਖਾਸ ਕਰਕੇ ਜੇ ਆਪਾਂ ਅੱਜ ਮੌਜੂਦਾ ਸਰਕਾਰ ਦੀ ਗੱਲ ਕਰੀਏ ਜਾਂ ਰਾਜਨੀਤਿਕ ਕਿਸੇ ਵੀ ਵਿਰੋਧੀ ਧਿਰ ਦੀ ਗੱਲ ਕਰੀਏ ਜਿਹੜੀਆਂ ਸਾਡੇ ਇਸ ਪੰਜਾਬ ਨੂੰ ਚਲਾਉਂਦੀਆਂ ਨੇਗੀਆਂ, ਉਹਨਾਂ ਦੇ ਵੀ ਇਸ ਪ੍ਰਕਾਰ ਨੇ ਮੁੱਦਾ ਨਹੀਂ ਚੁੱਕਿਆ, ਕਿਉਂਕਿ ਮੈਨੂੰ ਇਹ ਸਭ ਤੋਂ ਵੱਡਾ ਮੁੱਦਾ ਲੱਗਦਾ ਹੈ ਪੰਜਾਬ ਦਾ, ਸਭ ਤੋਂ ਵੱਡਾ ਮੁੱਦਾ। ਇੱਕ ਤਾਂ ਨਸ਼ਾ ਤੇ ਦੂਜਾ ਪ੍ਰਵਾਸ।
ਬਹੁਤ ਸੂਖਮ ਮੁੱਦਾ।
ਤੁਸੀਂ ਹੁਣ ਗਰਾਊਂਡਾਂ ਦੇ ਵਿੱਚ ਮੈਨੂੰ ਬੁਲਾਉਂਦੇ ਨੇਗੇ, ਮੈਨੂੰ ਲੱਗਦਾ ਗੁਰੂ ਸਾਹਿਬ ਦੀ ਕਿਰਪਾ ਨਾਲ ਪੂਰਾ ਅੰਦਰ ਕਮਰਾ ਭਰਿਆ ਪਿਆ ਨਾਮਾਂ ਦੇ ਨਾਲ। ਜਦੋਂ ਮੈਂ ਉੱਥੇ ਜਾਂਦਾ, ਮੈਂ ਗਰਾਊਂਡ ਦੇ ਵਿੱਚ ਜਾ ਕੇ ਇੱਕੋ ਹੀ ਗੱਲ ਕਰਦਾ ਹੁੰਨਾ, ਜਾਂ ਕਈ ਥਾਵਾਂ ਤੇ ਜਦੋਂ ਲੀਡਰ ਜਾ ਕੇ ਕਹਿੰਦੇ ਨੇ ਵੀ ਅਸੀਂ ਗਰਾਊਂਡ ਨੂੰ ਪੰਜਾਹ Lakh ਰੁਪਏ ਦਿੱਤਾ, ਕਰੋੜ ਰੁਪਏ ਦਿੱਤਾ, ਉਦੋਂ ਮੈਨੂੰ ਇੱਕੋ ਚੀਜ਼ ਮਹਿਸੂਸ ਹੁੰਦੀ ਆ ਵੀ ਗਰਾਊਂਡ ਬਣਾ ਕੇ ਕੀ ਕਰਾਂਗੇ ਜੇ ਇਹ 'ਚ ਖੇਡਣ ਵਾਲੇ ਨਾ ਰਹੇ।
ਹੂੰ।
ਇਸ ਕਰਕੇ ਸਾਡੀਆਂ ਜਿਹੜੀਆਂ ਕਾਲਜਾਂ ਯੂਨੀਵਰਸਿਟੀਆਂ ਬੰਦ ਹੋ ਗਈਆਂ ਹਨਾ। ਇਹ ਮੈਨੂੰ ਬਹੁਤ ਵੱਡਾ ਮੁੱਦਾ ਲੱਗਿਆ ਕਿ ਨੌਜਵਾਨਾਂ ਦੇ ਨਾਲ ਜਿਹੜੇ ਨੌਜਵਾਨ ਨਾਲ ਇੱਕ ਵਾਰੀ ਠੱਗੀ ਵੱਜ ਗਈ, ਉਹ ਫਿਰ ਉਹਨੂੰ ਇਹ ਚੀਜ਼ ਮਹਿਸੂਸ ਹੁੰਦੀ ਆ ਵੀ ਯਾਰ ਮੈਂ ਕਿਤੇ ਨਾ ਕਿਤੇ ਭਰਪਾਈ ਪੂਰੀ ਕਰਨੀ ਆ, ਮੈਂ ਹੁਣ ਕਿਸੇ ਨਾ ਕਿਸੇ ਕੰਟਰੀ ਦੇ ਵਿੱਚ ਬਾਹਰ ਜਾਊਂਗਾ ਹੀ।
ਹੂੰ।
ਇਹ ਬਹੁਤ ਵੱਡੀ ਪੰਜਾਬ ਦੇ ਵਿੱਚ ਠੱਗੀ ਹੋਈ ਆ। ਅੱਜ ਮੈਂ ਕਹਿੰਦਾ ਪੰਜਾਬ ਦਾ ਬਾਰਾਂ ਤੇਰਾਂ ਤੇਰਾਂ ਹਜ਼ਾਰ ਪਿੰਡ ਆ ਪੰਜਾਬ ਦਾ, ਹਰੇਕ ਪਿੰਡ ਦੇ ਵਿੱਚ ਦਸ ਤੋਂ ਵੀਹ ਬੰਦਿਆਂ ਨਾਲ ਠੱਗੀ ਵੱਜੀ ਹੋਈ ਆ। ਨਸ਼ੇ ਤੋਂ ਵੀ ਇਹ ਵੱਡੀ ਸਮਗਲਿੰਗ ਇਸ ਕੰਮ ਦੇ ਵਿੱਚ ਹੋਈ ਆ। ਨਸ਼ੇ ਤੋਂ, ਹਾਂ, ਜਿਹੜਾ ਆਪਾਂ ਕਹਿੰਦੇ ਵੀ ਨਸ਼ਾ ਮੁੱਦਾ, ਨਸ਼ੇ ਤੋਂ ਵੀ ਵੱਡਾ ਮੁੱਦਾ ਹੈ।
ਏਜੰਟਾਂ ਨੇ ਕੀਤੀ।
ਐਡੀ ਵੱਡੀ ਜਿਹੜੀ ਪੰਜਾਬ ਦੀ ਲੁੱਟ ਹੋਈ ਹੈ, ਇਸ ਲੁੱਟ ਉੱਪਰ ਜਿਹੜਾ ਕਿ ਜਿਸ ਤਰ੍ਹਾਂ ਸਰਕਾਰਾਂ ਨੂੰ ਸਟੈਂਡ ਲੈਣਾ ਚਾਹੀਦਾ ਨਹੀਂ ਲੈਤਾ ਗਿਆ। ਮੈਂ ਨਾ ਕਾਫੀ ਟਾਈਮ ਪਹਿਲਾਂ ਮੈਂ ਗੱਲ ਕਹਿੰਦਾ ਹੁੰਦਾ ਸੀਗਾ, ਮੈਂ ਡੇਢ ਦੋ ਸਾਲ ਪਹਿਲਾਂ ਵੀ ਇਹ ਗੱਲ ਕਹਿੰਦਾ ਹੁੰਦਾ ਸੀਗਾ, ਮੈਂ ਕਿਹਾ ਵੀ ਜਿਸ ਪ੍ਰਕਾਰ ਮੈਂ ਆਪਦੇ ਦੋਸਤਾਂ ਨਾਲ ਗੱਲ ਕਰਦਾ ਹੁੰਦਾ ਵੀ ਜਿਸ ਪ੍ਰਕਾਰ ਦਾ ਮੈਂ ਕਿਹਾ ਇਹ ਮੁੱਦਾ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਕਿਹਾ ਪੰਜਾਬ ਦੇ ਵਿੱਚ ਯਾਦ ਕਰਨਗੇ, ਆਪਾਂ ਤੇ ਲਗਾਤਾਰ ਇਹ ਮੁੱਦੇ ਤੇ ਬੋਲੀਏ। ਲਗਾਤਾਰ ਮੈਂ ਮੁੱਦੇ ਨੂੰ ਅੱਜ ਤੱਕ ਛੱਡਿਆ ਨਹੀਂਗਾ। ਸਰਕਾਰਾਂ ਨੇ, ਲੀਡਰਾਂ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਇਹ ਮੁੱਦੇ ਨੂੰ ਦਬਾਉਣ ਲਈ, ਪਰ ਆਪਾਂ ਦਬੇ ਨਹੀਂ ਗੁਰੂ ਸਾਹਿਬ ਦੀ ਕਿਰਪਾ ਨਾਲ। ਇਸ ਕਰਕੇ ਅੱਜ ਉਸ ਚੀਜ਼ਾਂ ਦੇ ਪਹੁੰਚਣ ਲੱਗੇ, ਆਪ ਮੰਨਣ ਲੱਗੇ। ਦਿਲਜੀਤ ਵਰਗਾ ਸੁਪਰਸਟਾਰ ਬੰਦਾ ਹਨਾ, ਜਿਹਦੀ ਕਿ ਹਾਲੀਵੁੱਡ ਦੇ ਵਿੱਚ ਪੂਰੀ ਧੱਕ ਹੈ, ਉਹ ਬੰਦੇ ਨੇ ਗੱਲ ਕਹਿ ਦੇਣੀ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ। ਮੈਨੂੰ ਕਹਿੰਦੇ ਕਹਾਉਂਦੇ ਐਡੇ ਸੀਨੀਅਰ ਬੰਦਿਆਂ ਦੇ ਫੋਨ ਆਏ, ਕਹਿੰਦੇ ਯਾਰ ਤੂੰ ਹੁਣ ਕਹਿੰਦੇ ਵੀ ਉਹ ਤੇਰਾ ਕਹਿੰਦੇ ਅਸਲੀ ਕਹਿੰਦੇ ਤੇਰੀ ਜਿੱਤ ਹੈ। ਮੈਂ ਦਿਲਜੀਤ ਦਾ ਬਹੁਤ ਬਹੁਤ ਧੰਨਵਾਦ ਕਰਦਾ, ਉਹਨੇ ਮੈਨੂੰ ਇੱਕ ਸਨਮਾਨ ਦਿੱਤਾ ਹੈ, ਇੱਕ ਜਿਵੇਂ ਆਪਾਂ ਕਹਿੰਦੇ ਨੇ ਵੀ ਸਨਮਾਨ ਦੇਣਾ, ਦਿਲਜੀਤ ਨੇ ਮੈਨੂੰ ਇਹ ਬਹੁਤ ਵੱਡਾ ਸਨਮਾਨ ਦਿੱਤਾ। ਉਹਨੇ ਇਸ ਚੀਜ਼ ਨੂੰ ਸਮਝਿਆ ਕਿ ਇਹ ਨੌਜਵਾਨ ਨੇ ਦਿਲੋਂ ਕੰਮ ਕੀਤਾ, ਇਸ ਤੇ ਦਿਲੋਂ ਕੰਮ ਕੀਤਾ। ਮੈਂ ਇਸ ਮੁੱਦੇ ਤੇ ਦਿਲੋਂ ਕੰਮ ਕੀਤਾ। ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਰੱਖ ਕੇ, ਉਸ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿ ਸਕਦਾ, ਵੱਡੇ ਵੱਡੇ ਬੰਦਿਆਂ ਨੇ ਮੁੱਦਾ ਚੁੱਕਣਾ ਚਾਹਿਆ, ਸਭ ਦੇ ਐਨ ਉੱਥੇ ਚੁੱਪ ਕਰ ਗਏ। ਕਿਉਂ ਚੁੱਪ ਕਰ ਗਏ? ਵੱਡੇ ਵੱਡੇ ਬੰਦੇ ਚੁੱਪ ਕਰ ਗਏ, ਬਹੁਤ ਸਾਰੇ ਜਥੇਬੰਦੀਆਂ ਦੇ ਆਗੂ ਵੀ ਚੁੱਪ ਕਰ ਗਏ, ਪਰ ਤੇਰਾ ਭਰਾ ਇਸ ਇਸ ਮੁੱਦੇ ਦੇ ਵਿੱਚ ਚੁੱਪ ਨਹੀਂ ਕਰਿਆ। ਕਾਰਨ ਕੀ ਚੁੱਪ ਹੋਣ ਦਾ? ਇੱਕੋ ਹੀ ਕਾਰਨ ਸੀਗਾ ਕਿ ਜਿਹੜਾ ਕਿ ਤੇਰਾ ਭਰਾ ਅੱਜ ਤੱਕ ਵਿਕਿਆ ਨਹੀਂ ਅੱਜ ਤੱਕ, ਕਿਉਂਕਿ ਦੇਖੋ ਹਰ ਇੱਕ ਏਜੰਟ ਨੇ ਕਰੋੜਾਂ ਰੁਪਇਆ ਕਮਾਇਆ, ਇਹਨਾਂ ਨੂੰ Lakh, ਦੋ Lakh, ਪੰਜਾਹ Lakh ਦੇਣਾ, ਮੈਨੂੰ ਤਾਂ ਇਹਨਾਂ ਨੂੰ ਕਰੋੜ ਦੇਣਾ ਵੀ ਕੋਈ ਬਾਹਲੀ ਵੱਡੀ ਗੱਲ ਨਹੀਂ। ਅੱਜ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ, ਇੱਥੇ ਨਾ ਗੁਰਪ੍ਰੀਤ ਬੈਨੀਪਾਲ ਦਾ ਨਾਮ ਦਾ ਇੱਕ ਏਜੰਟ ਆ, ਜਿਹੜਾ ਕਿ ਅੱਜ ਤੈਨੂੰ ਪ੍ਰੈਜ਼ੀਡੈਂਟ ਗੱਲ ਦਾ ਪ੍ਰੈਜ਼ੀਡੈਂਟ ਗੱਲ ਦੱਸਦਾ, ਉਹਦੇ ਕੋਲੇ ਕਈ ਕਈ ਸੌ ਏਕੜ ਜ਼ਮੀਨ ਆ।
ਅੱਛਾ।
ਉਹਦੀ ਮੈਂ ਤੇਰਾਂ ਚੌਦਾਂ ਏਕੜ ਜ਼ਮੀਨ ਦੇ ਉੱਪਰ ਕਬਜ਼ਾ ਕਰਾਈ ਬੈਠਾ, ਧਰਨਾ ਲਵਾਈ ਬੈਠਾ ਹਾਂ।
ਹੂੰ।
ਹੁਣ ਉਹਦੇ ਤੋਂ ਤਿੰਨ ਸਵਾ ਤਿੰਨ ਚਾਰ ਕਰੋੜ ਰੁਪਇਆ, ਪੰਜ ਕਰੋੜ ਰੁਪਇਆ ਉਹਨੇ ਏਜੰਟ ਉਹਨੇ ਲੋਕਾਂ ਦਾ ਦੇਣਾ। ਮੈਨੂੰ ਉਹ ਪਹਿਲਾਂ ਮੇਰੇ ਕੋਲੇ ਮੇਰਾ ਰਿਸ਼ਤੇਦਾਰ ਭੇਜਤਾ ਕੋਈ, ਕਹਿੰਦਾ ਵੀ ਐਂ ਕਰਕੇ ਪੈਸਾ, ਮੈਂ ਉਹਦੇ ਇੰਨਾ ਰਿਸ਼ਤੇਦਾਰਾਂ ਨੂੰ ਝੁੰਡ ਕਰਕੇ ਤੋਰਿਆ। ਮੈਂ ਕਿਹਾ ਤੁਹਾਨੂੰ ਅੱਜ ਤੱਕ ਮੇਰੇ ਬਾਰੇ ਪਤਾ ਹੀ ਨਹੀਂ ਲੱਗਿਆ ਵੀ ਮੈਂ ਕੀ ਆ।
ਰਿਸ਼ਤੇਦਾਰਾਂ ਰਾਹੀਂ
ਮੇਰੇ ਤਾਂ ਬਾਹਲੇ ਰਿਸ਼ਤੇਦਾਰ ਇਸ ਕੰਮ ਦੇ ਵਿੱਚ ਟੁੱਟੇ, ਇਸ ਕੰਮ ਦੇ ਵਿੱਚ।
ਇਸ ਕੰਮ 'ਚ। ਅੱਛਾ।
ਮੇਰੇ ਦੋਸਤ ਬਹੁਤ ਟੁੱਟੇ, ਕਿਉਂਕਿ ਏਜੰਟਾਂ ਨੇ ਜਾਂ ਵਿੱਚ ਏਜੰਟਾਂ ਦਾ ਕੰਮ ਕਰਦੇ ਸੀਗੇ। ਮੈਂ ਇੱਕ ਲੀਹ ਖਿੱਚ ਕੇ ਰੱਖੀ, ਗੁਰੂ ਸਾਹਿਬ ਦੀ ਕਿਰਪਾ ਨਾਲ ਮੈਂ ਲੀਹ ਖਿੱਚ ਕੇ ਰੱਖੀ ਬਈ ਮੈਂ ਕਿਹਾ ਜੇ ਤੁਸੀਂ ਕਹੋਗੇ ਨਾ, ਮੈਂ ਆਪਣੇ ਕਹਿੰਦੇ ਕਹਾਉਂਦੇ ਦੋਸਤਾਂ ਦੀਆਂ ਗੱਲਾਂ ਮੋੜੀਆਂ ਵੀ ਮੈਂ ਕਿਹਾ ਇਸ ਕੰਮ ਦੇ ਵਿੱਚ ਮੈਨੂੰ ਤੁਸੀਂ ਆ ਕੇ ਬਿਲਕੁਲ ਨਾ ਕਿਹੋ। ਲੀਹ ਖਿੱਚ ਕੇ ਜਦੋਂ ਲਕੀਰ ਖਿੱਚ ਕੇ ਲੜਾਈ ਲੜੀ ਨਾ, ਇਸ ਲੜਾਈ ਦਾ ਹੌਲੀ ਹੌਲੀ ਹੁਣ ਮੈਨੂੰ ਫਲ ਮਿਲਣਾ ਸ਼ੁਰੂ ਹੋ ਗਿਆ। ਮੈਂ ਇੱਕ ਨੋਕਲ ਤੇ ਮੋਕਲ ਏਜੰਟ ਸੀਗਾ, ਮੇਰੇ ਕੋਲੇ ਘਰੇ ਗੱਡੀ ਲੈਣ ਦੇਣ ਆ ਗਿਆ, ਉਹ ਕਹਿੰਦਾ ਮੈਨੂੰ ਆ ਮੋਕਲ ਨਾਂ ਦਾ ਏਜੰਟ ਸੀਗਾ, ਮੈਨੂੰ ਕਹਿੰਦਾ ਨਾ ਵੀ ਮੇਰਾ ਇੱਕ ਮਹੀਨਾ ਕੰਮ ਚੱਲਣ ਦੇ ਦੇ ਬਠਿੰਡੇ ਦੇ ਵਿੱਚ। ਉਹ ਘੱਟੋ ਘੱਟ ਉਹਨੇ ਕਈ ਸੌ ਕਰੋੜ ਦੀ ਠੱਗੀ ਮਾਰੀ ਸੀ। ਕਹਿੰਦਾ ਵੀ ਨਵੀਂ Fortuner ਗੱਡੀ ਲੈ ਲੈ, ਜਿੰਨਾ ਮਰਜ਼ੀ ਕੁਛ ਲੈ ਲੈ, ਵੀ ਕਹਿੰਦਾ ਮੇਰੇ ਕੋਲੇ ਆਹ ਬੀਜੇ ਮੈਂ ਸਾਰੇ ਜਾਲੀ ਲਾਈ ਇਹਨਾਂ ਨੂੰ ਦੱਸਤਾ ਸੀ। ਕਹਿੰਦਾ ਮੈਂ ਇੰਨਾ ਪੈਸਾ ਇਕੱਠਾ ਕਰਦਾ, ਕਹਿੰਦਾ ਵੀ ਮੇਰਾ ਇੱਕ ਮਹੀਨਾ ਕੰਮ ਚੱਲਣ ਦੇ ਦੇ, ਕਹਿੰਦਾ ਮੈਂ ਘੱਟੋ ਘੱਟ ਦੋ ਸੌ ਦੋ ਸੌ ਕਰੋੜ ਰੁਪਇਆ ਛਾਪਣਾ, ਦੋ ਸੌ ਕਰੋੜ ਰੁਪਇਆ ਹਾਂ, ਕਹਿੰਦਾ ਮੇਰਾ ਬਠਿੰਡੇ ਦਫ਼ਤਰ ਚੱਲਣ ਦੇ ਦੇ।
ਉਹਨੇ ਕਮਿਟ ਕੀਤਾ। ਅੱਛਾ।
ਚੱਲਣ ਨਹੀਂ ਦਿੱਤਾ ਉਹਦਾ ਮੈਂ।